ਉਹ ਮੇਰੇ ਨਾਨੇ ਨਾਨੇ ਫਿਰਦੇ ਆ, ਉਹ ਮੇਰੇ ਨਾਨੇ ਨਾਨੇ ਫਿਰਦੇ ਆ, ਉਹ ਮੇਰੇ ਨਾਨੇ ਨਾਨੇ ਫਿਰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੋ ਗਈ ਹੈ ਜੀ ਇੱਕ ਜੂਨ ਤੇ ਅੱਜ ਆਪਣੀ ਹੈਗੀ ਐਗਜੀਬਿਸ਼ਨ ਨਾਰਾਇਣਗੜ੍ਹ ਰਿਜ਼ੋਰਟ ਮੁਕਤਸਰ ਵਿਖੇ ਮਲੋਟ ਰੋਡ ਤੇ। ਤੇ ਕੱਲ੍ਹ ਸ਼ਾਮ ਹੀ ਆਪਾਂ ਆ ਗਏ ਸੀ ਭੈਣ ਕੋਲ, ਇੱਕ ਮਾਸੀ ਜੀ ਦਾ ਪਤਾ ਲੈਣਾ ਸੀਗਾ, ਲੱਤ ਤੇ ਸੱਟ ਜੀ ਲੱਗ ਗਈ ਸੀਗੀ। ਤੇ ਕੱਲ੍ਹ ਚੱਲਦੇ ਚੱਲਦੇ ਕਾਫੀ ਲੇਟ ਹੋ ਗਏ ਸੀ ਆਪਾਂ, ਤੇ ਰਾਤ ਫਿਰ ਉੱਥੇ ਹਸਪਤਾਲ ਹੋ ਕੇ ਤੇ ਇੱਥੇ ਅੱਠ ਕੁ ਵਜੇ ਘਰ ਆਏ ਸੀਗੇ। ਤੇ ਗੱਲਾਂ ਬਾਤਾਂ ਕਰਦੇ ਹੋਏ ਦਸ ਗਿਆਰਾਂ ਵੱਜ ਗਏ ਸੀਗੇ। ਫਿਰ ਪੈ ਗਏ ਤੇ ਸੁਬਾਹ ਦੀ ਨੀਂਦ ਬਹੁਤ ਆਉਂਦੀ ਹੈਗੀ ਹੈ, ਪਰ ਹਿੰਮਤੀ ਤੇ ਮਿਹਨਤੀ ਬੰਦੇ ਨੂੰ ਤਾਂ ਉੱਠਣਾ ਹੀ ਪੈਂਦਾ ਹੈਗਾ, ਜਾਂ ਮਜਬੂਰੀ ਕਹਿ ਲਓ ਉਠਾਉਂਦੀ ਹੈ ਬੰਦੇ ਨੂੰ, ਹੈ ਨਾ। ਤੇ ਆਪਾਂ ਉੱਠ ਖੜ੍ਹੇ ਸੀ ਸਾਢੇ ਕੁ ਪੰਜ ਵਜੇ, ਦਸ ਕੁ ਮਿੰਟ ਫੇਰ ਅੱਖ ਲੱਗ ਗਈ ਤੇ ਫਿਰ ਮੰਮੀ ਨੇ ਵਾਹਵਾ ਉਠਾ ਤੇ। ਤੇ ਹੁਣ ਆਪਾਂ ਰੈਡੀ ਹੋ ਕੇ ਖਾਣਾ ਖਾ ਕੇ ਤੇ ਬਸ ਸਮਾਨ ਸਮੂਨ ਸਾਰਾ ਰੈਡੀ ਹੈ, ਚੱਲਦੇ ਹਾਂ ਹੁਣ ਆਪਾਂ। ਰਿਜ਼ੋਰਟ 'ਚ। ਤੇ ਕਿਉਂਕਿ ਅੱਠ ਵੱਜ ਗਏ ਹੈਗੇ, ਸਾਢੇ ਅੱਠ ਨੂੰ ਪਹੁੰਚਾਂਗੇ ਤੇ ਫਿਰ ਸੈਟਿੰਗ ਵੀ ਸਾਰੀ ਕਰਨੀ ਆ ਉੱਥੇ ਜਾ ਕੇ ਦੋਸਤੋ, ਘੰਟਾ ਉਹ ਲੱਗ ਜਾਂਦਾ ਹੈਗਾ ਪੂਰਾ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਹਾਂ। ਬੜਾ ਟਾਈਮ ਲਾਤਾ ਸਾਹਿਬ ਸਿੰਘ ਵਰਗਿਆਂ ਨੇ, ਰੈਡੀ ਹੋਏ ਵੇ ਆ। ਤੇ ਬਸ ਬੁੜੀਆਂ ਦੀ ਇਹੀ ਆਦਤ ਹੁੰਦੀ ਹੈ, ਜਦੋਂ ਤੁਰਨਾ ਹੋਵੇ ਉਦੋਂ ਗੱਲਾਂ ਮਾਰਨ ਲੱਗ ਜਾਂਦੀਆਂ। ਗੱਡੀ ਆਪਾਂ ਸਟਾਰਟ ਕਰ ਲਈ ਹੈ। ਧੁੱਪ ਬਹੁਤ ਸੀਗੀ ਤੇ ਏਸੀ ਚਲਾਤਾ ਕੁਛ ਟਾਈਮ ਵਾਸਤੇ, ਠਰ ਜੂਗੀ। ਚੱਲ ਲੈ ਕੇ ਆਵਾਂ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਨਾਰਾਇਣਗੜ੍ਹ ਰਿਜ਼ੋਰਟ। ਹੋਈ ਜਾਂਦੀ ਤਿਆਰੀ, ਦੇਖਦੇ ਹਾਂ ਆਪਣੀ ਵੀ ਸਟਾਲ। ਹੂੰ ਸੈਟਿੰਗ ਆਪਣੀ ਚੱਲੀ ਜਾਂਦੀ ਸੀ ਦੋਸਤੋ, ਤੇ ਸਮਝ ਲਓ ਵੀ ਦੋ ਘੰਟੇ ਹੋ ਗਏ ਤੇ ਇਹਦੇ ਸੈਟਿੰਗ ਹੋ ਰਹੀ ਹੈ। ਚਲੋ ਇੱਕ ਰਿਸ਼ਤੇਦਾਰ ਲੜਕੀ ਆ ਗਈ ਸੀਗੀ ਤੇ ਅਜੇ ਲੋਕ ਤਾਂ ਨਹੀਂ ਆਉਣ ਲੱਗੇ ਜ਼ਿਆਦਾ, ਐਗਜੀਬਿਸ਼ਨ ਵਾਲੇ ਹੀ ਆਏ ਆ। ਤੇ ਹੁਣ ਦੇਖੀਦਾ ਯਾਰ ਵੀ ਜੇ ਹਸਪਤਾਲ ਚਲੇ ਜਾਓ, ਸਾਰੇ ਲੋਕ ਹਸਪਤਾਲ ਹੀ ਤੁਰੇ ਫਿਰਦੇ ਆ। ਬੱਸ ਅੱਡੇ ਜਾਓ ਤਾਂ ਐਂ ਲੱਗਦਾ ਸਾਰਾ ਮੁਲਕ ਹੀ ਇੱਥੇ ਆ ਗਿਆ। ਤੇ ਹੁਣ ਐਗਜੀਬਿਸ਼ਨਾਂ ਲਾਉਣ ਲੱਗਿਆ, ਆਪਣੀ ਤਾਂ ਦੂਸਰੀ ਹੈ, ਤੇ ਐਂ ਲੱਗਦਾ ਹੈਗਾ ਵੀ ਸਾਰੇ ਯਾਰ ਲੋਕ ਹੀ ਐਗਜੀਬਿਸ਼ਨਾਂ ਲਾਈ ਜਾਂਦੇ ਹੈਗੇ ਆ। ਤੇ ਉਹ ਗੱਲ ਹੋ ਗਈ ਵੀ ਵਲੋਗਰਾਂ ਵਾਲੀ ਬਾਹਲੇ ਹੋ ਗਏ ਤੇ ਦੇਖਣ ਵਾਲੇ ਮੇਰੇ ਵਰਗੇ ਘੱਟ ਹੈ, ਤੇ ਵਲੋਗਰ ਵੀ ਮੇਰੇ ਵਰਗੇ ਬਹੁਤ ਜ਼ਿਆਦਾ ਹੋਏ ਪਏ ਆ। ਚਲੋ ਕੋਈ ਨਹੀਂ, ਖਾਣਾ ਆਪਦੇ ਆਪਦੇ ਕਰਮ ਹੈ, ਹਨਾ। ਕਦੇ ਇਹ ਨਹੀਂ ਸੋਚਿਆ ਵੀ ਵਿਕੂ ਜਾਂ ਨਾ ਵਿਕੂਗਾ, ਕੰਮ ਕਰੀਏ ਪਰ ਆਪਦਾ। ਤੇ ਵਿਖਾਉਣਾ ਮੈਂ ਤੁਹਾਨੂੰ ਵੀ ਸੈਟਿੰਗ। ਸਾਰੀਆਂ ਸਟਾਲਸ ਰੈਡੀ ਹੋ ਗਈਆਂ। ਆਹ ਆਪਣੀ ਫਸਟ ਵਾਲੀ ਸਟਾਲ ਰੈਡੀ ਹੋਈ ਜਾਂਦੀ, ਆਹ ਵਾਲੀ ਐਲ ਸੈਵਨ। ਸਾਹਿਬ ਸਿੰਘ ਨੇ ਤਾਂ ਕਰਾਤੀ ਬੋਣੀ ਪਹਿਲਾਂ ਹੀ, ਲਵਾਤਾ ਰੁਪਈਆ ਪੰਜ ਸੌ। ਸਾਹਿਬ ਸਿੰਘ ਲਵਾਤਾ ਤੂੰ, ਹੂੰ ਦੱਸ, ਖਰਚਾ ਕਰਾ ਵੀ ਦਿੱਤਾ। ਹੂੰ ਦੱਸ, ਵੱਟਣਾ ਕੁਛ ਨਹੀਂ ਪਤਾ ਅਜੇ। ਓਏ ਮੁੰਡਿਆ, ਖੇਡ ਲਾ ਜੇ ਨਾ, ਖੇਡ ਲਾ। ਤੂੰ ਮੈਨੂੰ ਲੈ ਕੇ ਆਇਆ ਕਿ ਨਹੀਂ ਲੈ ਕੇ ਆਇਆ ਦੱਸ? ਤੂੰ ਸਾਹਿਬ ਨੂੰ ਵੀ ਲੈ ਕੇ ਆਇਆ। ਆ ਵੇ ਮੈਂ ਫੋਟੋ ਖਿੱਚ ਲਈ ਛੱਡ ਕੇ। ਕੀ ਹੈ ਪੁੱਤ?
ਤਾਤੇ ਦੇ
ਉਹ ਵੇ ਸਾਹਮਣੇ ਰੋਟੀ ਖਾਣੀ। ਸਾਹਿਬ ਮੋਟਾ ਕਿੱਧਰ ਗਿਆ?
ਇਹਦੋ
ਮੋਟਾ
ਕਿੱਧਰ ਗਿਆ?
ਮੋਟਾ ਕਿੱਧਰ ਭੱਜ ਗਿਆ ਯਾਰ? ਮੋਟਾ ਮਜ਼ਾਕ ਕਰਦਾ ਆਪਣੇ ਨਾਲ, ਹਨਾ?
ਕਿੱਧਰ ਗਿਆ?
ਮਜ਼ਾਕ ਕਰਕੇ ਭੱਜ ਗਿਆ। ਹੂੰ
ਮਾਤਾ ਤਾਤੇ ਖੜਿਆ।
ਆਪਾਂ ਫੜ ਲੈਣਾ ਹੁਣ ਉਹਨੂੰ ਜਗ੍ਹਾ, ਉਹ ਇੱਥੇ ਹੀ ਹੋਊਗਾ, ਆ ਜਾਣਾ ਉਹਨੇ ਆਪੇ ਘੁੰਮ ਫਿਰ ਕੇ।
ਕਿੱਧਰ ਗਿਆ?
ਆਪਾਂ ਉਹਨੂੰ ਫੜ ਫੜ ਲੈਣਾ ਚੰਗਾ।
ਆਪਾਂ ਨੂੰ ਬੰਨਣੇ ਨਾ।
ਠੀਕ ਹੈ, ਸਟਾਲ ਆਪਣੀ ਰੈਡੀ ਹੈ, ਕਸਟਮਰ ਆਉਣੇ ਹੋ ਗਏ ਸ਼ੁਰੂ। ਵੇਖੋ ਡਿਸਪਲੇ ਹੋ ਗਿਆ ਸਾਰਾ।
ਮਤੇ ਆਰਾ ਆਏ
ਕਿਤੇ ਆ ਗਿਆ
ਮੋਟਾ ਦਾਰੂ ਵੀ
ਉਹ ਜਾਂਦਾ ਮੋਟਾ ਵੀਰ।
ਦਰ ਮੋਟਾ ਮਿੱਟਾ ਦੀ ਦੀ ਮੋਟੇ ਵੀ
ਹੂੰ ਤਿੰਨ ਵੱਜ ਗਏ ਦੋਸਤੋ, ਤੇ ਪਹਿਲਾਂ ਤਾਂ ਕਸਟਮਰ ਕਾਫੀ ਆਇਆ ਸੀਗਾ, ਸੇਲ ਵੀ ਹੋਈ ਹੈ, ਇਹ ਨਹੀਂ ਗੱਲ ਹੈਗੀ। ਤੇ ਹੁਣ ਦੁਪਹਿਰ ਹੈ, ਗਰਮੀ ਵੀ ਹੈਗੀ ਹੈ, ਤੇ ਹੁਣ ਲੋਕ ਘੱਟ ਗਏ। ਸ਼ਾਇਦ ਮੈਨੂੰ ਲੱਗਦਾ ਪੰਜ ਕੁ ਵਜੇ ਤੋਂ ਬਾਅਦ ਫੇਰ ਆਉਣਗੇ, ਇੱਕ ਘੰਟਾ ਕੁ ਆਉਣਗੇ, ਬਸ ਇੰਨਾ ਕੁ ਆਉਂਦੇ ਆ ਤਕਰੀਬਨ। ਬਾਕੀ ਸ਼ਹਿਰ 'ਚੋਂ ਆਉਣਗੇ, ਸ਼ਹਿਰ ਵਾਲੇ ਤਾਂ ਜ਼ਿਆਦਾ ਬਸ ਦੇਖਣ ਦੁਖਣ ਹੀ ਆਉਂਦੇ ਆ, ਜਿਵੇਂ ਵੀ ਮੇਲਾ ਹੁੰਦਾ ਇੱਦਾਂ। ਬਾਕੀ ਖਰੀਦ ਫਰੋਖਤ ਕਰ ਵੀ ਲੈਂਦੇ ਹੈਗੇ ਆ। ਅੱਜ ਥੋੜ੍ਹਾ ਜਿਹਾ ਐਂ ਸੀਗਾ ਵੀ ਅੱਜ ਐਗਜੀਬਿਸ਼ਨਾਂ ਵੀ ਜ਼ਿਆਦਾ, ਤੀਹ ਪੈਂਤੀ ਤਾਂ ਅੱਜ ਹੈਗੀਆਂ ਬੁਟੀਕ ਵਾਲੀਆਂ ਐਗਜੀਬਿਸ਼ਨਾਂ ਹੀ, ਬਾਕੀ ਸਟਾਲਾਂ ਤਾਂ ਚਾਰ ਪੰਜ ਕੁ ਨੇ। ਅਤੇ ਹੁਣ ਤਾਂ ਬਿਲਕੁਲ ਆਪਾਂ ਵਿਹਲੇ ਬੈਠੇ ਸੀਗੇ, ਸਾਰੇ ਹੀ ਬੈਠੇ ਆ। ਇੱਕ ਤਾਂ ਹੋ ਗਿਆ ਜ਼ਿਆਦਾ ਬੁਟੀਕਾਂ ਕਰਕੇ। ਹੁਣ ਦੇਖਦੇ ਹਾਂ ਪੰਜ ਵਜੇ ਤੋਂ ਬਾਅਦ ਕੀ ਬਣਦਾ ਹੈਗਾ। ਸਮਝ ਗਏ?
ਐਡ ਹੋ ਗਈ ਇੰਨੇ ਕੁ ਨਾ।
ਹਾਂਜੀ, ਇਹ ਤਾਂ ਹੈਗਾ ਜੀ। ਪੰਜ ਵੱਜ ਗਏ ਦੋਸਤੋ ਸ਼ਾਮ ਦੇ, ਤੇ ਥੋੜ੍ਹੀ ਥੋੜ੍ਹੀ ਰੌਣਕ ਵਾਪਸ ਆਈ ਹੈ। ਹੁਣ ਦੁਬਾਰਾ ਕਸਟਮਰ ਆਉਣੇ ਸ਼ੁਰੂ ਹੋ ਗਏ। ਸਾਢੇ ਪੰਜ ਹੋ ਗਏ ਦੋਸਤੋ, ਤੇ ਬਸ ਇੱਕ ਘੰਟਾ ਰਹਿ ਗਿਆ ਆਪਣੇ ਕੋਲ, ਤੇ ਦੇਖਦੇ ਹਾਂ ਹੁਣ। ਹੁਣ ਤਾਂ ਬਸ ਵਿਰਲੇ ਜਿਹੇ ਕਸਟਮਰ ਆ ਰਹੇ ਹੈਗੇ ਆ। ਕੰਮ ਠੀਕ ਰਿਹਾ ਆਪਣਾ ਕੁੱਲ ਮਿਲਾ ਕੇ, ਤੇ ਬਾਕੀ ਨਵੇਂ ਨਵੇਂ ਦੋਸਤ ਮਿੱਤਰ ਮਿਲਦੇ ਨੇ, ਨਵੇਂ ਨਵੇਂ ਤਜਰਬੇ ਬਣਦੇ ਨੇ, ਹੈ ਨਾ, ਤੇ ਕਸਟਮਰ ਵੀ ਬਣਦੇ ਨੇ। ਤੇ ਹੁਣ ਬਸ ਅੱਧੇ ਘੰਟੇ ਤੱਕ ਆਪਾਂ ਸਮਾਨ ਇਕੱਠਾ ਕਰਾਂਗੇ, ਫਿਰ ਆਪਾਂ ਚੱਲਦੇ ਹਾਂ। ਚਲੋ ਠੀਕ ਹੈ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।